ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAO GURBANI SIKHIYE। ਅੱਜ ਦੇ ਇਸ ਪ੍ਰੋਗਰਾਮ ਨੂੰ ਸਾਧ ਸੰਗਤ ਬੇਨਤੀ ਕਰਨਾ ਚਾਹਾਂਗਾ, ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਤੇ ਅੱਗੇ ਤੋਂ ਅੱਗੇ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਸੇ ਵੀਰ ਵੱਲੋਂ ਇੱਕ ਸਵਾਲ ਪੁੱਛਿਆ ਗਿਆ ਸੀ ਵੀ ਜਦੋਂ ਅਸੀਂ ਗੁਰੂ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਕਰਦੇ ਹਾਂ, ਕਿ ਗੁਰਬਾਣੀ ਦਾ ਪਾਠ ਸਾਨੂੰ ਤੇਜ਼ ਸਪੀਡ ਦੇ ਵਿੱਚ ਵੀ ਕਰ ਲੈਣਾ ਚਾਹੀਦਾ ਹੈ ਜਾਂ ਫਿਰ ਗੁਰਬਾਣੀ ਦਾ ਪਾਠ ਸਾਨੂੰ ਸਹਿਜ ਦੇ ਨਾਲ ਆਰਾਮ ਨਾਲ ਹੀ ਕਰਨਾ ਚਾਹੀਦਾ ਹੈ? ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈ ਵੀ ਸਾਡੇ ਕੋਲ ਸਮਾਂ ਨਹੀਂ ਹੁੰਦਾ ਬਹੁਤਾ ਤੇ ਗੁਰਬਾਣੀ ਦਾ ਪਾਠ ਜਿਹੜਾ ਹੈ ਉਹ ਵੀ ਅਸੀਂ ਛੱਡਣਾ ਨਹੀਂ ਹੁੰਦਾ, ਤੇ ਉਸ ਵਕਤ ਅਸੀਂ ਬਹੁਤ ਤੇਜ਼ੀ ਦੇ ਨਾਲ ਗੁਰਬਾਣੀ ਦਾ ਪਾਠ ਕਰਦੇ ਹਾਂ। ਕੀ ਇਹ ਸਹੀ ਆ ਜਾਂ ਫਿਰ ਗਲਤ ਆ? ਤੋ ਸਾਧ ਸੰਗਤ ਜੀ, ਇਹ ਜਿਹੜਾ ਸਵਾਲ ਉਸ ਵੀਰ ਨੇ ਕੀਤਾ ਹੈ, ਮੈਂ ਸੋਚਦਾ ਪਿਆ ਸੀ ਵੀ ਇਹ ਸਵਾਲ ਜਿਹੜਾ ਹੈ ਉਹ ਬਹੁਤ ਸਾਰੇ ਵੀਰਾਂ ਭੈਣਾਂ ਦੇ ਮਨਾਂ ਦੇ ਵਿੱਚ ਆਉਂਦਾ ਹੋਵੇਗਾ ਜ਼ਰੂਰ, ਕਿਉਂਕਿ ਬਹੁਤ ਵਾਰ ਇਦਾਂ ਹੁੰਦਾ ਹੈ ਵੀ ਜਦੋਂ ਸਾਡੇ ਕੋਲ ਸਮੇਂ ਦੀ ਘਾਟ ਆ ਜਾਂਦੀ ਆ, ਕਈ ਵਾਰ ਲੇਟ ਉੱਠ ਹੁੰਦਾ ਹੈ ਤੇ ਅਸੀਂ ਜਾਣਾ ਵੀ ਹੁੰਦਾ ਹੈ ਤੇ ਸਮਾਂ ਬਹੁਤ ਸੀਮਤ ਜਿਹਾ ਹੁੰਦਾ ਹੈ, ਤੇ ਉਸ ਵਕਤ ਅਸੀਂ ਗੁਰਬਾਣੀ ਦਾ ਪਾਠ ਬਹੁਤ ਤੇਜ਼ੀ ਦੇ ਨਾਲ ਕਰਦੇ ਹਾਂ ਵੀ ਤਾਂ ਜੋ ਕਮ ਸੇ ਕਮ ਜਿਹੜਾ ਸਾਡਾ ਨਿਤਨੇਮ ਦਾ ਪਾਠ ਜਲਦੀ ਜਲਦੀ ਹੋ ਜਾਏ। ਕਿ ਇਹ ਸਹੀ ਆ ਜਾਂ ਗਲਤ ਆ? ਤੇ ਮੈਂ ਸੰਗਤ ਜੀ ਜਿਹੜਾ ਉਸ ਵੀਰ ਨੂੰ ਜਵਾਬ ਦਿੱਤਾ ਉਹ ਤੁਹਾਡੇ ਨਾਲ ਵੀ ਸ਼ੇਅਰ ਕਰ ਰਿਹਾ, ਇਹਨੂੰ ਸੁਣਿਓ ਧਿਆਨ ਨਾਲ। ਦੇਖੋ, ਗੁਰੂ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਜਿਹੜਾ ਪਾਠ ਆ, ਮੈਂ ਤੇ ਹਮੇਸ਼ਾ ਇਹ ਬੇਨਤੀ ਕਰਦਾ, ਗੁਰੂ ਸਾਹਿਬ ਦੀ ਪਾਵਨ ਬਾਣੀ ਨੂੰ ਤੁਸੀਂ ਪੜ੍ਹੋ, ਗੁਰਬਾਣੀ ਦੇ ਵਿੱਚ ਇਸ ਸਵਾਲ ਦਾ ਉੱਤਰ ਆ। ਤੇ ਉਹ ਉੱਤਰ ਕੀ ਆ ਵੀ ਸਹਿਜ ਸਹਿਜ ਗੁਣ ਰਵੈ ਕਬੀਰਾ। ਜਦੋਂ ਵੀ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ ਹੈ ਤੇ ਬਾਬਾ ਕਬੀਰ ਸਾਹਿਬ ਕਹਿੰਦੇ ਆ ਵੀ ਸਹਿਜ ਸਹਿਜ, ਸਹਿਜ ਦੇ ਵਿੱਚ ਗਾਈਏ। ਸਹਿਜ ਦਾ ਮਤਲਬ ਆਤਮਿਕ ਅਡੋਲਤਾ ਵੀ ਹੁੰਦੀ ਆ। ਸਹਿਜ ਦਾ ਮਤਲਬ ਆਤਮਿਕ ਅਡੋਲਤਾ, ਭਾਵ ਕਿ ਅੰਦਰ ਦੀ ਅਡੋਲਤਾ, ਇਹ ਵੀ ਅਰਥ ਆ। ਤੇ ਸਹਿਜ ਦਾ ਅਰਥ ਇਹ ਆ ਵੀ ਆਰਾਮ ਦੇ ਨਾਲ, ਧੀਰਜ ਰੱਖ ਕੇ, ਕਾਹਲੀਪਨ ਦੇ ਵਿੱਚ ਨਹੀਂ। ਸੋ ਗੁਰਬਾਣੀ ਦਾ ਪਾਠ ਜਦੋਂ ਅਸੀਂ ਕਰੀਏ, ਕਾਹਲੀਪਨ ਵਿੱਚ ਨਾ ਕਰੋ ਤਾਂ ਹੀ ਚੰਗਾ ਹੈ। ਜੇ ਤੁਹਾਡੇ ਕੋਲ ਟਾਈਮ ਲਿਮਟ ਦੇ ਵਿੱਚ ਆ, ਮੰਨ ਲਓ ਵੀ ਤੁਹਾਡੇ ਕੋਲ ਅੱਧਾ ਘੰਟਾ ਹੈ, ਹੁਣ ਅੱਧੇ ਘੰਟੇ ਵਿੱਚ ਤੁਸੀਂ ਆਪਣਾ ਨਿਤਨੇਮ ਪੂਰਾ ਨਹੀਂ ਕਰ ਸਕਦੇ। ਜੇ ਅੱਧੇ ਘੰਟੇ ਵਿੱਚ ਨਿਤਨੇਮ ਪੂਰਾ ਕਰਨਾ ਹੈ ਤੇ ਤੁਹਾਨੂੰ ਬਹੁਤ ਹੀ ਸਪੀਡ ਦੇ ਨਾਲ ਗੁਰਬਾਣੀ ਦਾ ਪਾਠ ਕਰਨਾ ਪਏਗਾ। ਪਰ ਮੈਂ ਸਮਝਦਾ ਵੀ ਬਹੁਤ ਜ਼ਿਆਦਾ ਸਪੀਡ ਵਿੱਚ ਕੀਤਾ ਹੋਇਆ ਜਿਹੜਾ ਪਾਠ ਆ, ਜਿਵੇਂ ਮੰਨ ਲਓ ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵੀ ਜੇ ਲਾਏ ਰਹਿ ਲਿਵ ਤਾਰ, ਇਸ ਢੰਗ ਦੇ ਨਾਲ ਕੀਤਾ ਹੋਏ ਪਾਠ ਦਾ ਕੋਈ ਮਾਇਨਾ ਨਹੀਂ, ਕੋਈ ਅਰਥ ਨਹੀਂ ਬਣਦਾ। ਜਦੋਂ ਤੁਹਾਡੇ ਕੋਲ ਅੱਧਾ ਘੰਟਾ ਹੈ, ਅੱਧੇ ਘੰਟੇ ਵਿੱਚ ਤੁਸੀਂ ਇੱਕ ਬਾਣੀ ਦਾ ਪਾਠ ਕਰ ਲਓ। ਫਿਰ ਦਿਨ ਵਿੱਚ ਤੁਹਾਡੇ ਕੋਲ ਕੋਈ ਹੋਰ ਸਮਾਂ ਤੁਹਾਨੂੰ ਮਿਲਦਾ ਹੈ ਤੇ ਰਹਿੰਦਾ ਪਾਠ ਤੁਸੀਂ ਉਸ ਵਕਤ ਕਰ ਸਕਦੇ ਹੋ। ਸੋ ਪਾਠ ਜਦੋਂ ਵੀ ਕਰੋ, ਸਹਿਜ ਦੇ ਨਾਲ ਕਰੋ, ਆਰਾਮ ਨਾਲ ਕਰੋ, ਕਾਹਲੀਪਨ ਵਿੱਚ ਨਾ ਕਰੋ। ਹੁਣ ਤੁਸੀਂ ਆਮ ਜਿਹੀ ਇੱਕ ਇਹ ਸੌਖੀ ਜਿਹੀ ਉਦਾਹਰਣ ਆ ਸਾਧ ਸੰਗਤ, ਅਸੀਂ ਕੋਈ ਵੀ ਕੰਮ ਜੇ ਅਸੀਂ ਕਾਹਲੀ ਵਿੱਚ ਕਰਦੇ ਹਾਂ, ਮੰਨ ਲਓ ਵੀ ਘਰ ਦੇ ਵਿੱਚ ਸਾਡੀਆਂ ਜਿਹੜੀਆਂ ਬੀਬੀਆਂ ਵਾ, ਜੇ ਉਹ ਕਾਹਲੀ 'ਚ ਰੋਟੀ ਬਣਾਉਣ, ਕਾਹਲੀ 'ਚ ਰੋਟੀ ਜਿਹੜੀ ਆ ਉਹ ਬਣ ਜਾਏਗੀ, ਕਾਹਲੀ ਦੇ ਵਿੱਚ ਸਬਜ਼ੀ ਬਣ ਜਾਏਗੀ, ਕਾਹਲੀ ਦੇ ਵਿੱਚ ਦਫ਼ਤਰ ਵਿੱਚ ਕੰਮ ਹੋ ਜਾਏਗਾ, ਕਾਹਲੀ ਦੇ ਵਿੱਚ ਡਰਾਈਵਰੀ ਹੋ ਜਾਏਗੀ ਸਾਡੇ ਕੋਲੋਂ, ਕਾਰ ਡਰਾਈਵ ਨਹੀਂ ਕਰ ਸਕਦੇ ਕਾਹਲੀ 'ਚ। ਕੋਈ ਵੀ ਦੁਨੀਆ ਦਾ ਕੰਮ ਆ, ਜਦੋਂ ਅਸੀਂ ਕਾਹਲੀ ਵਿੱਚ ਕਰਾਂਗੇ, ਉਹਨੂੰ ਤੇਜ਼ੀ ਦੇ ਨਾਲ, ਸਪੀਡ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਕੰਮ ਦੇ ਵਿੱਚ ਜਿਹੜੀ ਆ ਉਹ ਸੁੰਦਰਤਾ ਨਹੀਂ ਆਏਗੀ, ਉਹ ਕੰਮ ਚੰਗੀ ਤਰ੍ਹਾਂ ਨਹੀਂ ਹੋਵੇਗਾ। ਜੇ ਦੁਨਿਆਵੀ ਕੰਮ ਕੋਈ ਵੀ ਕਾਹਲੀਪਨ ਦੇ ਵਿੱਚ ਤੇਜ਼ੀ ਦੇ ਨਾਲ, ਸਪੀਡ ਦੇ ਨਾਲ ਕੀਤੇ ਉਹ ਕੰਮ ਨਹੀਂ ਚੰਗੀ ਤਰ੍ਹਾਂ ਹੁੰਦਾ, ਨਹੀਂ ਸਵਰਦਾ, ਤੇ ਫਿਰ ਗੁਰੂ ਸਾਹਿਬ ਦੀ ਪਾਵਨ ਬਾਣੀ ਨੂੰ ਅਸੀਂ ਜੇ ਕਾਹਲੀ ਦੇ ਵਿੱਚ ਪੜ੍ਹਾਂਗੇ ਤੇ ਸਾਧ ਸੰਗਤ ਉਹ ਮਹਾਰਾਜ ਦੀ ਪੜ੍ਹੀ ਹੋਈ ਬਾਣੀ ਦਾ ਪਾਠ ਜਿਹੜਾ ਹੈ ਜਾਂ ਵਾਹਿਗੁਰੂ ਦਾ ਸਿਮਰਨ ਜਿਹੜਾ ਹੈ, ਫਿਰ ਉਹਦਾ ਸਾਨੂੰ ਕੀ ਲਾਭ ਮਿਲੇਗਾ? ਇਹ ਸੋਚਣ ਵਿਚਾਰਨ ਵਾਲੀ ਗੱਲ ਆ। ਸੋ ਜਦੋਂ ਵੀ ਮਹਾਰਾਜ ਦੀ ਬਾਣੀ ਦਾ ਪਾਠ ਕਰੋ, ਕੋਸ਼ਿਸ਼ ਕਰੋ ਵੀ ਸਹਿਜ ਨਾਲ ਕਰੋ। ਚਾਹੇ ਮਹਾਰਾਜ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਤੁਹਾਡੇ ਕੋਲ ਪੜ੍ਹਨ ਵਾਸਤੇ ਸਮਾਂ ਘੱਟ ਆ, ਉਨੇ ਕੁ ਸਮੇਂ ਦੇ ਅੰਤਰਗਤ ਉਨੀ ਕੁ ਬਾਣੀ ਪੜ੍ਹ ਲਓ। ਫਿਰ ਜੇ ਤੁਹਾਨੂੰ ਸਮਾਂ ਮਿਲਦਾ ਤੇ ਉਦੋਂ ਪੜ੍ਹ ਲਓ, ਕਿਉਂਕਿ ਸਾਰਾ ਦਿਨ ਸਾਰੀ ਰਾਤ ਵਾਹਿਗੁਰੂ ਜੀ ਨੇ ਸਾਡੇ ਵਾਸਤੇ ਬਣਾਈ ਹੋਈ ਆ ਤੇ ਵਾਹਿਗੁਰੂ ਜੀ ਦਾ ਗੁਣਗਾਨ ਕਰਨ ਵਾਸਤੇ, ਵਾਹਿਗੁਰੂ ਜੀ ਦੀਆਂ ਸਿਫਤਾਂ ਕਰਨ ਵਾਸਤੇ, ਵਾਹਿਗੁਰੂ ਜੀ ਦਾ ਜਸ ਗਾਉਣ ਵਾਸਤੇ, ਗੁਰੂ ਦੀ ਬਾਣੀ ਪੜ੍ਹਨ ਵਾਸਤੇ ਸਾਡਾ ਜਿਹੜਾ ਸਮਾਂ ਹੈ ਉਹ ਚੌਵੀ ਘੰਟੇ ਦਾ ਹੈ। ਭਾਵ ਕਿ ਕਿਸੇ ਵੀ ਸਮੇਂ ਅਸੀਂ ਮਹਾਰਾਜ ਦੀ ਬਾਣੀ ਪੜ੍ਹ ਸਕਦੇ ਆ। ਪਰ ਹਾਂ, ਜਿਹੜਾ ਪਾਰਟਿਕੂਲਰ ਸਮਾਂ ਹੁੰਦਾ ਅੰਮ੍ਰਿਤ ਵੇਲੇ ਦਾ, ਜੇ ਤੁਸੀਂ ਉਹ ਨੇਮ ਨਿਭਾ ਰਹੇ ਹੋ, ਸਹਿਜ ਵਿੱਚ ਨਿਭਾ ਰਹੇ ਹੋ ਤੇ ਬਹੁਤ ਚੰਗੀ ਗੱਲ ਆ। ਸੋ ਜੇ ਇਹ ਵਿਚਾਰ ਤੁਹਾਨੂੰ ਚੰਗੇ ਲੱਗਣ, ਵੱਧ ਤੋਂ ਵੱਧ ਅੱਗੇ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਧ ਸੰਗਤ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।